ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਵੀਡੀਓ ਦਾ ਪਾਰਟ ਦੂਸਰਾ ਲੈ ਕੇ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਛਪਾਈ ਕਿਵੇਂ ਕਰਨੀ ਹੈ। ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਦੱਸਿਆ ਸੀ ਕਿ ਜਿਹੜਾ ਟਰੇਸ ਪੇਪਰ ਆ ਉਹ ਕਿਵੇਂ ਬਣਾਉਣਾ ਹੈ, ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਦੱਸਾਂਗੀ ਕਿ ਛਪਾਈ ਜਿਹੜੀ ਸੂਟ ਦੇ ਉੱਪਰ ਆਪਾਂ ਕਿਸ ਤਰੀਕੇ ਦੇ ਨਾਲ ਕਰਨੀ ਹੈ ਤੇ ਕੀ ਕੀ ਸਮਾਨ ਦੀ ਸਾਨੂੰ ਜ਼ਰੂਰਤ ਪਏਗੀ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਵੀ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਹੋਰ ਤੁਸੀਂ ਕਿਹੜੀ ਚੀਜ਼ ਸਿੱਖਣਾ ਚਾਹੁੰਦੇ ਹੋ। ਤੇ ਇਹਦੇ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਇਹ ਚਾਹੀਦਾ ਵਾ ਸੁੱਕਾ ਨੀਲ। ਇਹ ਬਾਜ਼ਾਰ ਦੇ ਵਿੱਚ ਆਰਾਮ ਦੇ ਨਾਲ ਮਿਲ ਜਾਂਦਾ ਕਿਸੇ ਵੀ ਸ਼ਾਪ ਤੋਂ। ਸੁੱਕਾ ਨੀਲ ਚਾਹੀਦਾ ਹੈ ਤੇ ਇੱਕ ਸਾਨੂੰ ਚਾਹੀਦਾ ਹੈ ਮਸ਼ੀਨ ਦਾ ਤੇਲ, ਜਾਂ ਤੁਸੀਂ ਮਸ਼ੀਨ ਦੇ ਤੇਲ ਦੀ ਜਗ੍ਹਾ ਤੇ ਡੀਜ਼ਲ ਵੀ ਲੈ ਸਕਦੇ ਹੋ ਤੇ ਮਿੱਟੀ ਦਾ ਤੇਲ ਵੀ ਲੈ ਸਕਦੇ ਹੋ। ਮਿੱਟੀ ਦਾ ਤੇਲ ਅੱਜ ਕੱਲ੍ਹ ਘੱਟ ਮਿਲਦਾ, ਇਸ ਲਈ ਆਪਾਂ ਮਸ਼ੀਨ ਦਾ ਤੇਲ ਹੀ ਵਰਤ ਲਵਾਂਗੇ। ਤੇ ਇੱਕ ਕੋਈ ਵੀ ਖਾਲੀ ਕੌਲੀ ਲੈ ਲਓ ਤੇ ਨਾਲ ਇੱਕ ਕੱਪੜੇ ਦਾ ਇੰਨਾ ਕੁ ਤੁਸੀਂ ਪੀਸ ਲੈ ਸਕਦੇ ਹੋ, ਕੱਪੜੇ ਦਾ ਪੀਸ ਲੈ ਲਓ ਤੇ ਖਾਲੀ ਕੌਲੀ। ਤੇ ਜੇ ਤੁਸੀਂ ਮਤਲਬ ਇਹਦੇ ਵਿੱਚ ਆਪਾਂ ਇੱਕ ਪੋਟਲੀ ਬਣਾ ਕੇ ਵੀ ਤਿਆਰ ਕਰ ਸਕਦੇ ਹਾਂ। ਪਹਿਲਾਂ ਮੈਂ ਤੁਹਾਨੂੰ ਪੋਟਲੀ ਵਾਲਾ ਤਰੀਕਾ ਦੱਸਾਂਗੀ। ਤੁਸੀਂ ਸੁੱਕਾ ਨੀਲ ਲੈ ਲੈਣਾ ਵਾ, ਇਹਦੇ ਨਾਲ ਤੁਹਾਡਾ ਮਤਲਬ ਜਿੰਨਾ ਟਾਈਮ ਮਰਜ਼ੀ ਤੁਸੀਂ ਜਿਹੜਾ ਵਾ ਛਪਾਈ ਕਰ ਸਕਦੇ ਜੇ। ਸੁੱਕਾ ਨੀਲ ਲੈ ਕੇ ਤੇ ਇਹ ਪੋਟਲੀ ਦੇ ਵਿੱਚ ਆਪਾਂ ਪਾ ਲੈਣਾ। ਜੇਕਰ ਤੁਹਾਡੇ ਕੋਲ ਨੀਲ ਨਹੀਂ ਹੈਗਾ, ਤੁਸੀਂ ਇਹਦੀ ਜਗ੍ਹਾ ਤੇ ਕੋਲਾ ਜਿਹੜਾ ਹੁੰਦਾ ਹੈ, ਜਿਹੜੀ ਆਪਾਂ ਲੱਕੜੀ ਬਾਲਦੇ ਹਾਂ, ਉਹ ਕੋਲਾ ਲੈ ਲੈਣਾ ਵਾ ਤੇ ਕੋਲੇ ਦੇ ਜਿਹੜਾ ਆਪਾਂ ਬਰੀਕ ਉਹਨੂੰ ਪੀਸ ਲੈਣਾ ਵਾ, ਜਿਸ ਤਰ੍ਹਾਂ ਇਸ ਤਰ੍ਹਾਂ ਪਾਊਡਰ ਬਣਾ ਲੈਣਾ ਆ ਤੇ ਉਹਨੂੰ ਇਸ ਤਰੀਕੇ ਦੇ ਨਾਲ ਆਪਾਂ ਇੱਕ ਕੱਪੜੇ ਦੇ ਵਿੱਚ ਬੰਨ੍ਹ ਲੈਣਾ ਆ। ਇਸ ਤਰੀਕੇ ਦੇ ਨਾਲ ਕੱਪੜੇ ਨੂੰ ਜਿਹੜਾ ਉੱਪਰੋਂ ਆਪਾਂ ਘੁੱਟ ਕੇ ਬੰਨ੍ਹ ਲਾਂਗੇ ਜਾਂ ਕੋਈ ਧਾਗਾ ਬੰਨ੍ਹ ਲਾਂਗੇ ਜਾਂ ਇਹਦੇ ਉੱਪਰ ਤੁਸੀਂ ਰਬੜ ਵੀ ਪਾ ਸਕਦੇ ਹੋ। ਇਸ ਤਰ੍ਹਾਂ ਸਾਡੀ ਪੋਟਲੀ ਤਿਆਰ ਹੋ ਜਾਏਗੀ। ਪੋਟਲੀ ਤਿਆਰ ਹੋਣ ਤੋਂ ਬਾਅਦ ਆਪਾਂ ਕੀ ਕਰਨਾ ਵਾ, ਜਿਹੜਾ ਨੀਲ ਆ, ਤੇਲ ਲੈਣਾ ਆਪਾਂ, ਡੀਜ਼ਲ ਜਾਂ ਕੋਈ ਵੀ ਤੁਸੀਂ ਤੇਲ ਲਿਆ ਆ, ਡੀਜ਼ਲ ਵੀ ਲੈ ਸਕਦੇ ਹੋ, ਮਸ਼ੀਨ ਦਾ ਤੇਲ ਵੀ ਲੈ ਸਕਦੇ। ਇਸ ਤਰੀਕੇ ਦੇ ਨਾਲ ਤੇਲ ਆਪਾਂ ਲੈ ਲੈਣਾ ਵਾ। ਤੇ ਇਹ ਵੇਖੋ, ਇਹਦੇ ਵਿੱਚ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਨਾਲ ਤੁਸੀਂ ਡਿਪ ਕਰ ਲੈਣਾ ਤਾਂ ਕਿ ਜਿਹੜਾ ਤੇਲ ਆ ਇਹਦੇ ਵਿੱਚ ਚਲਾ ਜਾਵੇ। ਪੋਟਲੀ ਦੇ ਵਿੱਚ ਜਿਹੜਾ ਤੇਲ ਸਾਡਾ ਚੰਗੇ ਤਰੀਕੇ ਦੇ ਨਾਲ ਚਲੇ ਜਾਵੇ ਤੇ ਇਸ ਤੋਂ ਬਾਅਦ ਆਪਾਂ ਛਪਾਈ ਕਰ ਸਕਦੇ ਹਾਂ। ਇੱਕ ਤੇ ਸਾਡਾ ਇਹ ਵਾਲਾ ਤਰੀਕਾ ਹੋ ਗਿਆ। ਇਸ ਤੋਂ ਬਾਅਦ ਦੂਸਰਾ ਤਰੀਕਾ ਜਿਹੜਾ ਉਹ ਆਪਾਂ ਇਹ ਵਰਤ ਸਕਦੇ ਹਾਂ, ਪਹਿਲਾਂ ਬਣਾਇਆ ਹੋਇਆ ਹੈ। ਇਹ ਕੌਲੀ ਦੇ ਵਿੱਚ ਹੀ ਆਪਾਂ ਨੀਲ ਪਾ ਲੈਣਾ ਤੇ ਇੱਕ ਇਹਦੇ ਵਿੱਚ ਹੀ ਆਪਾਂ ਤੇਲ ਜਿਹੜਾ ਪਾ ਲੈਣਾ। ਤੇ ਇਹ ਕੋਈ ਵੀ ਕੱਪੜੇ ਦੀ ਛੋਟੀ ਤੁਸੀਂ ਕਤਰਨ ਲੈ ਸਕਦੇ ਹੋ ਜਾਂ ਕਾਟਨ ਵਗੈਰਾ ਵੀ ਲੈ ਸਕਦੇ ਹੋ, ਸਪੰਜ ਲੈ ਸਕਦੇ ਹੋ ਤੇ ਉਹਦੇ ਨਾਲ ਇਸ ਤਰ੍ਹਾਂ ਤੁਸੀਂ ਇਹਨੂੰ ਡਿਪ ਕਰ ਕਰਕੇ ਤੇ ਆਪਾਂ ਛਪਾਈ ਕਰਾਂਗੇ। ਹੁਣ ਅੱਗੇ ਜਾ ਕੇ ਆਪਾਂ ਵੇਖਦੇ ਹਾਂ ਕਿ ਛਪਾਈ ਜਿਹੜੀ ਉਹ ਆਪਾਂ ਕਿਸ ਤਰ੍ਹਾਂ ਕਰਨੀ ਕੱਪੜੇ ਦੇ ਉੱਪਰ।
ਇਹ ਹੁਣ ਟਰੇਸ ਪੇਪਰ ਜਿਹੜਾ ਆਪਾਂ ਤਿਆਰ ਕੀਤਾ ਹੋਇਆ ਸੀ, ਇਹ ਆਪਾਂ ਲੈ ਲਿਆ। ਤੇ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਜਿੱਥੇ ਵੀ ਤੁਸੀਂ ਟਰੇਸ ਕਰਨਾ ਆ, ਆਪਣਾ ਜਿਹੜਾ ਕੱਪੜਾ ਤੁਸੀਂ ਟਰੇਸ ਕਰਨਾ, ਉਹਦੇ ਉੱਪਰ ਇਸ ਨੂੰ ਪੂਰੇ ਤੁਸੀਂ ਨਿਸ਼ਾਨ ਲਗਾ ਲੈਣੇ ਆ ਜਿੱਥੇ ਤੁਸੀਂ ਰੱਖਣਾ ਵਾ। ਅੱਗੇ ਮੈਂ ਸੂਟ ਤੇ ਤੁਹਾਨੂੰ ਕਰਕੇ ਦਿਖਾਵਾਂਗੀ, ਇਹ ਰਫ ਤੇ ਕਰਕੇ ਦਿਖਾ ਰਹੀ ਹਾਂ। ਤੇ ਇੱਥੇ ਤੁਸੀਂ ਵਧੀਆ ਤਰੀਕੇ ਦੇ ਨਾਲ ਇਹਨੂੰ ਰੱਖ ਲੈਣਾ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਇਹ ਪੋਟਲੀ ਤਿਆਰ ਕੀਤੀ ਸੀ, ਇਹ ਜਿਹੜੀ ਆਪਾਂ ਪੋਟਲੀ ਤਿਆਰ ਕੀਤੀ ਆ, ਇਹਦੇ ਵਿੱਚੋਂ ਵਾਧੂ ਜਿਹੜਾ ਤੇਲ ਆ ਉਹਨੂੰ ਆਪਾਂ ਨਿਚੋੜ ਦੇਵਾਂਗੇ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਦੇ ਉੱਪਰ ਇਹਨੂੰ ਪੋਟਲੀ ਨੂੰ ਫੇਰਦੇ ਜਾਣਾ ਹੈ। ਤੁਸੀਂ ਕੋਲੇ ਨਾਲ ਵੀ ਇਹ ਬਣਾ ਸਕਦੇ ਹੋ ਤੇ ਨੀਲ ਨਾਲ ਵੀ ਬਣਾ ਸਕਦੇ ਹੋ। ਤੇ ਇਹ ਵੇਖੋ, ਸਾਡਾ ਜਿਹੜਾ ਟਰੇਸ ਆ ਇਹ ਬਣ ਕੇ ਬਿਲਕੁਲ ਰੈਡੀ ਹੈ। ਇਸ ਤਰੀਕੇ ਦੇ ਨਾਲ ਜਿਹੜੀ ਟਰੇਸ ਤੁਹਾਡਾ ਡਿਜ਼ਾਈਨ ਹੋ ਜਾਏਗਾ। ਤੁਸੀਂ ਕੋਈ ਵੀ ਡਿਜ਼ਾਈਨ ਜਿਹੜੀ ਇਸ ਤਰੀਕੇ ਦੇ ਨਾਲ ਆਪਣੀ ਟਰੇਸ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਆਪਾਂ ਕਿਸੇ ਸੂਟ ਦੇ ਉੱਪਰ ਵੀ ਬਣਾ ਸਕਦੇ ਹਾਂ ਤੇ ਕਿਸੇ ਵੀ ਕੱਪੜੇ ਤੇ ਤੁਸੀਂ ਜਿਹੜਾ ਆ ਡਿਜ਼ਾਈਨ ਆਪਣਾ ਜਿਹੜਾ ਛਾਪ ਕੇ ਰੈਡੀ ਕਰ ਸਕਦੇ ਜੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੀ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।